ਤੇ ਹੁਣ ਜ਼ਿਕਰ ਮੌਸਮ ਦਾ। ਪਹਾੜਾਂ 'ਚ ਪਏ ਮੀਂਹ ਦਾ ਹੁਸ਼ਿਆਰਪੁਰ ਤੱਕ ਅਸਰ ਨਜ਼ਰ ਆਇਆ। ਭੰਗੀ ਚੋਅ ਦੇ ਵਿੱਚ ਅਚਾਨਕ ਸੈਲਾਬ ਆ ਗਿਆ, ਰਿਹਾਇਸ਼ੀ ਇਲਾਕਿਆਂ ਤੇ ਖਤਰਾ ਮੰਡਰਾਇਆ ਔਰ ਚੋਅ ਲੋਕ ਪਾਰ ਕਰਨ ਦੇ ਲਈ ਆਪਣੀ ਜਾਨ ਦਾਅ ਤੇ ਲਾ ਰਹੇ ਨੇ, ਆਪਣੀ ਜਾਨ ਖਤਰੇ 'ਚ ਪਾ ਕੇ ਲੋਕ ਚੋਅ ਪਾਰ ਕਰ ਰਹੇ ਨੇ। ਇਹ ਤਸਵੀਰਾਂ ਨੇ ਜਿਸ ਤਰੀਕੇ ਨਾਲ ਲੋਕ ਇਸ ਚੋਅ 'ਚੋਂ ਲੰਘ ਰਹੇ ਨੇ, ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ, ਕਿਉਂਕਿ ਇਹ ਵਿਚਕਾਰ ਸਿਰਫ ਇੱਕ ਪੁਲ ਹੈ ਤੇ ਪੁਲ ਦੇ ਆਸੇ-ਪਾਸੇ ਦੋਨੇ ਬਹੁਤ ਡੂੰਘਾ ਪਾਣੀ ਹੈ, ਡੂੰਘਾਈ ਵਾਲਾ ਪਾਣੀ ਹੈ। ਪਹਿਲਾਂ ਵੀ ਇਸ ਜਗ੍ਹਾ ਤੇ ਹੁਸ਼ਿਆਰਪੁਰ ਇੱਥੇ ਹਾਦਸੇ ਵਾਪਰ ਚੁੱਕੇ ਨੇ। ਪਿਛਲੇ ਸਾਲ ਇੱਥੇ ਇੱਕ ਇਨੋਵਾ ਗੱਡੀ ਰੁੜ ਗਈ ਸੀ ਔਰ ਇਨੋਵਾ 'ਚ ਜਿੰਨੇ ਸਵਾਰ ਸੀ ਉਹ ਸਾਰੇ ਜਿਹੜੇ ਆ ਮੌਤ ਦੇ ਮੂੰਹ 'ਚ ਜਾ ਪਏ ਸੀ। ਅਮਰੀਕ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ। ਅਮਰੀਕ, ਇਹ ਉਹੀ ਜਗ੍ਹਾ ਹੈ ਜਿੱਥੇ ਪਿਛਲੇ ਸਾਲ ਹਾਦਸਾ ਵਾਪਰਿਆ ਸੀ?
ਜੀ ਵਿਜੇ, ਮੈਂ ਇਹਨੂੰ ਕਰੈਕਟ ਕਰਨਾ ਚਾਹੁੰਦਾ, ਇਹ ਜਗ੍ਹਾ ਉਹ ਨਹੀਂ ਹੈਗੀ। ਇਹ ਜਗ੍ਹਾ ਵਿਜੇ ਹੁਸ਼ਿਆਰਪੁਰ ਦੇ ਨਾਲ ਲੱਗਦਾ ਜਿਹੜਾ ਚੋ ਭੰਗੀ ਚੋ ਹੈ, ਇਹ ਉਹ ਹੈ। ਪਰ ਉਸ ਚੋ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜਾ ਹਿਮਾਚਲ ਦੇ ਨਾਲ ਲੱਗਦਾ ਇਲਾਕਾ ਕਰਕੇ ਕੰਢੀ ਖੇਤਰ ਦੇ ਵਿੱਚ ਬਹੁਤ ਸਾਰੇ ਅਜਿਹੇ ਚੋ ਨੇ ਜਿਹੜੇ ਅੱਜ ਪਾਣੀ ਦੇ ਨਾਲ ਭਰੇ ਹੋਏ ਨੇ। ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ, ਭੰਗੀ ਚੋ ਵਿੱਚ ਅੱਜ ਤੜਕਸਾਰ ਤੋਂ ਹੀ ਪਾਣੀ ਆਇਆ, ਕਿਉਂਕਿ ਦੱਸਿਆ ਜਾ ਰਿਹਾ ਹਿਮਾਚਲ ਦੇ ਵਿੱਚ ਬਹੁਤ ਮੀਂਹ ਪਿਆ। ਭੰਗੀ ਚੋ ਦੇ ਵਿੱਚ ਗੱਲ ਇਹ ਹੈ ਕਿ ਭੰਗੀ ਚੋ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰਵਾਸੀ ਝੁੱਗੀਆਂ ਬਣਾ ਕੇ ਰਹਿੰਦੇ ਹਨ, ਪਰ ਉਹ ਹਜੇ ਵੀ ਉੱਥੇ ਹੀ ਨੇ। ਪ੍ਰਸ਼ਾਸਨ ਨੇ ਬੇਸ਼ੱਕ ਉਹਨਾਂ ਨੂੰ 2-3 ਵਾਰ ਅਲਟੀਮੇਟਮ ਵੀ ਦਿੱਤਾ ਕਿ ਆਪਣੀਆਂ ਝੁੱਗੀਆਂ ਚੱਕ ਲਓ, ਕਿਉਂਕਿ ਇਸ ਵਾਰ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਬਰਸਾਤ ਜ਼ਿਆਦਾ ਹੋਵੇਗੀ ਤੇ ਭੰਗੀ ਚੋਅ ਦਾ ਨੁਕਸਾਨ ਵੀ ਹੋ ਸਕਦਾ ਹੈ। ਪਰ ਦੇਖਿਆ ਜਾਵੇ ਤਾਂ ਲੋਕ ਨਹੀਂ ਸੁਣਦੇ। ਤੁਸੀਂ ਇਸ ਤਸਵੀਰਾਂ 'ਚ ਵੀ ਦੇਖਦੇ ਆ ਕਿਵੇਂ ਲੋਕ ਪਾਣੀ ਦੇ ਵਿੱਚੋਂ ਹੀ ਚੋਅ ਪਾਰ ਕਰ ਰਹੇ ਹਨ ਤੇ ਹੁਸ਼ਿਆਰਪੁਰ ਲੱਗਦੇ ਤਕਰੀਬਨ 8 ਤੋਂ 10 ਚੋਆਂ ਦੇ ਵਿੱਚ ਅੱਜ ਵਿਜੇ ਪਾਣੀ ਆਇਆ ਹੋਇਆ ਹੈ ਜੀ।
ਤੇ ਹੁਣ ਇਸ ਵੇਲੇ ਤਾਜ਼ਾ ਸਥਿਤੀ ਕੀ ਹੈ? ਇਸੇ ਤਰ੍ਹਾਂ ਪਾਣੀ ਉੱਪਰੋਂ ਦੀ ਵਗ ਰਿਹਾ ਹੈ ਜਾਂ ਕੁਝ ਫਰਕ ਪਿਆ ਹੈ?
ਨਹੀਂ ਵਿਜੇ, ਪਾਣੀ ਇਸੇ ਤਰ੍ਹਾਂ, ਇਸ ਤੋਂ ਵੀ ਪਾਣੀ ਵਧਿਆ ਹੀ ਹੈ, ਘਟਿਆ ਨਹੀਂ ਹੈਗਾ, ਕਿਉਂਕਿ ਹੁਸ਼ਿਆਰਪੁਰ ਜਿਹੜਾ ਹਿਮਾਚਲ ਦੇ ਨਾਲ ਲੱਗਦਾ ਹੀ ਇੱਕ ਡਿਸਟ੍ਰਿਕਟ ਹੈ, ਉਹਦੇ ਕਾਰਨ ਹਿਮਾਚਲ ਤੋਂ ਜਿੰਨਾ ਵੀ ਪਾਣੀ ਹੁੰਦਾ ਹੈ ਉਹ ਰੁੜ ਕੇ ਨੀਚੇ ਪੰਜਾਬ ਨੂੰ, ਹੁਸ਼ਿਆਰਪੁਰ ਨੂੰ ਕਵਰ ਕਰਦਾ ਹੈ ਤੇ ਭੰਗੀ ਚੋਅ ਦੇ ਵਿੱਚ ਪਾਣੀ ਇਸ ਵੇਲੇ ਉਸੇ ਤਰ੍ਹਾਂ ਵਗ ਰਿਹਾ ਹੈ ਵਿਜੇ ਜੀ।
ਪਰ ਇੱਥੇ ਜਿਹੜੇ ਲੋਕ ਲੰਘ ਰਹੇ ਆ, ਅਸੀਂ ਦੇਖ ਰਹੇ ਹਾਂ ਜਿਵੇਂ ਗੱਡੀਆਂ ਲੰਘ ਰਹੀਆਂ। ਪਿਛਲੀ ਵਾਰ ਜਿਹੜੀ ਚੋਅ ਦੀ ਤੁਸੀਂ ਗੱਲ ਕਰ ਰਹੇ ਹੋ ਜਿੱਥੇ ਹਾਦਸਾ ਵਾਪਰਿਆ ਸੀ, ਉੱਥੇ ਵੀ ਇਦਾਂ ਹੀ ਗੱਡੀ ਲੰਘ ਰਹੀ ਸੀ ਔਰ ਹੌਲੀ ਹੌਲੀ ਖਿਸਕ ਕੇ ਚੋਅ ਦੇ ਵਿੱਚ ਚਲੀ ਗਈ। ਸੋ ਕੀ ਇੱਥੇ ਹੁਣ ਆਵਾਜਾਈ ਦੇ ਲਈ ਰੋਕਿਆ ਨਹੀਂ ਜਾ ਰਿਹਾ ਲੋਕਾਂ ਨੂੰ ਕਿ ਤੁਸੀਂ ਇੱਥੋਂ ਦੀ ਨਾ ਲੰਘੋ, ਖਤਰਾ ਹੈ, ਜਾਂ ਕੋਈ ਬਦਲਵਾਂ ਰਸਤਾ?
ਜੀ ਵਿਜੇ, ਜੇ ਗੱਲ ਇਸ ਵੇਲੇ ਦੀ ਕੀਤੀ ਜਾਵੇ ਤਾਂ ਇਸ ਵੇਲੇ ਹੁਸ਼ਿਆਰਪੁਰ ਪੁਲਿਸ ਵੱਲੋਂ ਦੋਨੇ ਜਗ੍ਹਾ ਟ੍ਰੈਫਿਕ ਪੁਲਿਸ ਦੋਨੇ ਪਾਸੇ ਲਗਾ ਦਿੱਤੀ ਗਈ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ, ਕਿਉਂਕਿ ਪਾਣੀ ਦਾ ਵਹਾਅ ਅੱਗੇ ਨਾਲੋਂ ਵੀ ਥੋੜਾ ਤੇਜ਼ ਹੋਇਆ, ਇਸ ਲਈ ਲੋਕਾਂ ਨੂੰ ਸੂਚਿਤ ਕੀਤਾ ਜਾ ਰਿਹਾ ਕਿ ਇਸ ਰਸਤੇ ਤੋਂ ਨਾ ਜਾਓ। ਇਸ ਤੋਂ ਅੱਧਾ ਕਿਲੋਮੀਟਰ ਅੱਗੇ ਵਿਜੇ ਇਸੀ ਭੰਗੀ ਪੁਲ ਦੇ ਪੁਲ ਬਣਿਆ ਹੋਇਆ ਹੈ ਕਿ ਲੋਕ ਪੁਲ ਦੇ ਉੱਤੋਂ ਜਾਣ। ਇਸ ਵੇਲੇ ਉੱਥੇ ਟ੍ਰੈਫਿਕ ਪੂਰੀ ਤਰ੍ਹਾਂ ਰੋਕੀ ਹੋਈ ਹੈ ਜੀ ਵਿਜੇ।
ਠੀਕ ਹੈ, ਧੰਨਵਾਦ, ਸ਼ੁਕਰੀਆ ਅਮਰੀਕ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਅਮਰੀਕ ਕੁਮਾਰ ਸਾਡੇ ਸਹਿਯੋਗੀ ਜਿਵੇਂ ਜਾਣਕਾਰੀ ਦੇ ਰਹੇ ਸੀ, ਤਸਵੀਰਾਂ ਹੀ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਪਿਛਲੀ ਵਾਰ ਅਸੀਂ ਜਿਹੜੇ ਚੋਅ ਦੇ ਵਿੱਚ ਹਾਦਸੇ ਦਾ ਜ਼ਿਕਰ ਕਰ ਰਹੇ ਸੀ, ਉਹ ਇੱਕ ਹੋਰ ਹੈ, ਪਰ ਬਿਲਕੁਲ ਸੇਮ ਹੈ, ਲਗਭਗ ਇਸੇ ਤਰ੍ਹਾਂ ਹੀ ਸੀ ਕਿ ਚੋਅ ਦੇ ਉੱਪਰੋਂ ਦੀ ਜਦੋਂ ਪਾਣੀ ਦਾ ਲੈਵਲ ਵੱਧ ਜਾਂਦਾ ਤਾਂ ਉਹ ਫਿਰ ਵਗਣ ਲੱਗਦਾ ਹੈ ਔਰ ਜਦੋਂ ਪਾਣੀ ਥੋੜਾ ਜ਼ਿਆਦਾ ਹੋਇਆ ਤਾਂ ਗੱਡੀਆਂ ਸਕਿੱਡ ਕਰ ਜਾਂਦੀਆਂ ਔਰ ਸਕਿੱਡ ਕਰਕੇ ਚੋਅ ਦੇ ਵਿੱਚ ਚਲੀਆਂ ਜਾਂਦੀਆਂ। ਪਿਛਲੀ ਵਾਰ ਇਨੋਵਾ ਗੱਡੀ 'ਚ ਹਿਮਾਚਲ ਦੇ ਲੋਕ ਸਵਾਰ ਸੀ, ਇੱਕ ਵਿਆਹ ਸਮਾਗਮ 'ਚ ਆ ਰਹੇ ਸੀ ਤਾਂ ਗੱਡੀ ਰੁੜ ਗਈ ਸੀ। ਸਾਰੇ ਲੋਕ, ਉਹਨਾਂ ਇੱਕ ਬੱਚਾ ਬਚਿਆ ਸੀ, ਬਾਕੀਆਂ ਦੀ ਡੈਥ ਹੋ ਗਈ ਸੀ। ਸੋ ਇਹ ਬੜਾ ਖਤਰਨਾਕ ਇਸ ਪਾਸੇ ਬਣ ਜਾਂਦਾ ਔਰ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਇਹਤਿਆਤ ਰੱਖਣ ਦੀ ਜ਼ਰੂਰਤ ਹੈ, ਖਾਸ ਕਰਕੇ ਜਿਹੜੇ ਲੋਕ ਇਸ ਤਰੀਕੇ ਨਾਲ ਚੋਅ ਪਾਰ ਕਰਦੇ ਨੇ।